ਸਾਂਝੇ ਕਰਮਚਾਰੀ ਮੋਰਚੇ ਦੇ ਵੱਲੋਂ ਮੰਗਾਂ ਨੂੰ ਮਨਾਉਣ ਦੇ ਲਈ ਧੂਰੀ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਦੇ ਬਾਹਰ ਵਿਸ਼ਾਲ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਕਰਮਚਾਰੀਆਂ ਅਤੇ ਪੈਨਸ਼ਨਰਾਂ ਨੇ ਨਾਅਰੇਬਾਜ਼ੀ ਕਰਦੇ ਹੋਏ ਚੇਤਾਵਨੀ ਦਿੱਤੀ ਹੈ ਕਿ ਜੇਕਰ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਤੇ ਤਹਿਸੀਲਦਾਰ ਨੂੰ ਮੰਗਾਂ ਦਾ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਉੱਥੇ ਹੀ ਹਜ਼ਾਰਾਂ ਕਰਮਚਾਰੀ ਅਤੇ ਪੈਨਸ਼ਨਰ ਪੰਜਾਬ ਕਰਮਚਾਰੀ ਅਤੇ ਪੈਨਸ਼ਨਰ ਸਾਂਝੇ ਮੋਰਚੇ ਦੀ ਅਗਵਾਈ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹਲਕਾ ਧੂਰੀ ਦੇ ਵਿੱਚ ਇਕੱਠੇ ਹੋਏ। ਇਹ ਰੋਸ ਮਾਰਚ ਸਥਾਨਕ ਅਨਾਜ ਮੰਡੀ ਤੋਂ ਸ਼ੁਰੂ ਹੋ ਕੇ ਮੁੱਖ ਮੰਤਰੀ ਦਫ਼ਤਰ ਵਿਖੇ ਪੁੱਜਿਆ, ਜਿੱਥੇ ਕਰਮਚਾਰੀਆਂ ਨੇ ਨਾਅਰੇਬਾਜ਼ੀ ਕੀਤੀ ਅਤੇ ਅੰਦੋਲਨ ਦੇ ਵਿੱਚ ਸ਼ਾਮਿਲ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਕੇਂਦਰ ਸਰਕਾਰ ਅਤੇ ਗੁਆਂਢੀ ਰਾਜਾਂ ਦੇ ਨਾਲੋਂ ਸੋਲਾਂ ਘੰਟੇ ਮਹਿੰਗਾਈ ਭੱਤਾ ਦੇਣ ਦਾ ਫੈਸਲਾ ਪੂਰੀ ਤਰ੍ਹਾਂ ਦੇ ਨਾਲ ਇੱਕ ਬੇਇਨਸਾਫੀ ਹੈ। ਉਹਨਾਂ ਅੱਗੇ ਕਿਹਾ ਕਿ ਪੈਨਸ਼ਨਰਸ ਦੇ ਲਈ ਢਾਈ ਗੁਣਾ ਤੁਰੰਤ ਲਾਗੂ ਕੀਤਾ ਜਾਣਾ ਚਾਹੀਦਾ ਹੈ। ਪੁਰਾਣੀ ਪੈਨਸ਼ਨ ਪ੍ਰਣਾਲੀ ਦੀ ਬਹਾਲੀ ਸੰਬੰਧੀ ਸਰਕਾਰ ਦੇ ਆਪਣੇ ਨੋਟੀਫਿਕੇਸ਼ਨ ਨੂੰ ਤੁਰੰਤ ਲਾਗੂ ਕੀਤਾ ਜਾਣਾ ਚਾਹੀਦਾ ਹੈ।
ਸਾਂਝਾ ਮੁਲਾਜ਼ਮ ਤੇ ਪੈਨਸ਼ਨ ਫਰੰਟ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ। ਅੱਜ ਉਹਨਾਂ ਵੱਲੋਂ ਰੋਸ ਧਰਨਾ ਕਰਕੇ ਉਹ ਅਸੀਂ ਜੋ ਸਰਕਾਰ ਦਾ ਪ੍ਰੋਟੋਕੋਲ ਹੈ, ਮਾਨਯੋਗ ਡੀ ਸਾਹਿਬ ਦੇ ਰਾਹੀਂ ਸਰਕਾਰ ਤੱਕ ਪਹੁੰਚਦਾ ਕਰ ਦਾਂਗੇ। ਇਹਨਾਂ ਨੂੰ ਜਲਦ ਕੋਈ ਨਾ ਕੋਈ ਜੋ ਸਰਕਾਰ ਦੇ ਲੈਵਲ ਤੇ ਕੋਈ ਮੀਟਿੰਗ ਹੁੰਦੀ ਹੋਈ, ਉਹ ਜ਼ਰੂਰ ਦਵਾਵਾਂਗੇ।
ਵਿਸ਼ਾ ਜਿਹੜਾ ਕੋਈ ਇੱਕ ਅੱਧੀ ਮੰਗ ਨਹੀਂ ਹੈ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਸਾਂਝੀਆਂ ਮੰਗਾਂ ਹੈ।
ਫਿਰ ਤੁਸੀਂ ਰੱਖਣਾ ਹੈ,
ਉਹਦੇ ਲਈ ਜਿਹੜਾ ਸੋਲਾਂ ਪਰਸੈਂਟ ਸਾਡਾ ਮਹਿੰਗਾਈ ਭੱਤਾ ਰੋਕਿਆ ਹੋਇਆ ਹੈ, ਉਹ ਸਰਕਾਰ ਜਿਹੜਾ ਸਾਡਾ ਜਾਰੀ ਕਰੇ।
ਫਿਰ ਹੋਰ ਛੱਡ ਤਾਂ ਰਹੇ ਨਹੀਂਗੇ।
ਪੁਰਾਣੀ ਪੈਨਸ਼ਨ ਜਿਹੜੀ ਸਰਕਾਰ ਮੰਨ ਚੁੱਕੀ ਹੈ, ਉਹਦਾ ਨੋਟੀਫਿਕੇਸ਼ਨ ਜਾਰੀ ਕਰੇ। ਪੈਨਸ਼ਨਾਂ ਦੀ ਪੇ ਕਮਿਸ਼ਨ ਨੇ ਰਿਕਮੈਂਡੇਸ਼ਨ ਕੀਤੀ ਵੀ ਦੋ ਪੁਆਇੰਟ ਉਨਾਹਠ ਗੁਣਾਂਕ ਦੇ ਨਾਲ ਲਾਗੂ ਕਰਨ ਦੀ, ਉਹ ਕਰੇ। ਤੇ ਜਿਹੜਾ ਪੇ ਕਮਿਸ਼ਨ ਦਾ ਆਧਾਰ ਹੈ, ਉਹ ਇੱਕ ਇੱਕ ਸੋਲਾਂ ਨੂੰ ਇੱਕ ਸੌ ਪੱਚੀ ਪਰਸੈਂਟ ਡੀਏ ਨੂੰ ਆਧਾਰ ਮੰਨਿਆ ਜਾਵੇ ਤੇ ਉਹਦੇ ਹਿਸਾਬ ਨਾਲ ਸਾਰੀਆਂ ਫਿਕਸੇਸ਼ਨਾਂ ਹੋਣ। ਬਕਾਏ ਸਾਡੇ ਜਿਹੜੇ ਹੈ ਉਹ ਲੱਗ ਜਿਹੜੇ ਜਾਰੀ ਕੀਤੇ ਜਾਣ। ਇਹ ਤੋਂ ਇਲਾਵਾ ਪੇ ਕਮਿਸ਼ਨ ਦਾ ਦੂਜਾ ਹਿੱਸਾ, ਨਵਾਂ ਪੇ ਕਮਿਸ਼ਨ ਆ ਰਿਹਾ ਹੈ, ਪੇ ਕਮਿਸ਼ਨ ਦਾ ਦੂਜਾ ਹਿੱਸਾ ਜਿਹਦੇ ਤਹਿਤ ਏਸੀਪੀ ਮਿਲਣੀ ਹੈ, ਉਹ ਸਰਕਾਰ ਜਾਰੀ ਕਰੇ। ਤੇ ਪ੍ਰੋਬੇਸ਼ਨ ਪੀਰੀਅਡ ਤਿੰਨ ਸਾਲ ਦਾ ਉਹ ਬਿਲਕੁਲ ਖਤਮ ਕਰਨ, ਜਿਹੜੇ ਪੂਰੀ ਤਨਖਾਹ ਮਿਲਣੀ ਚਾਹੀਦੀ ਹੈ ਮੁਲਾਜ਼ਮਾਂ ਨੂੰ। ਤੇ ਉਹਦੇ ਨਾਲ ਹੀ ਜਿਹੜੇ ਕੇਂਦਰੀ ਸਕੇਲ ਥੋਪੇ ਹੋਏ ਹੈ, ਉਹ ਸਰਕਾਰ ਵਾਪਸ ਲਵੇ। ਦੋ ਸੌ ਰੁਪਏ ਜਜ਼ੀਆ ਟੈਕਸ ਸਰਕਾਰ ਵਾਪਸ ਲਵੇ। ਮਾਣ ਭੱਤਾ ਸੈਂਟਰ ਤੇ ਕੰਮ ਕਰਦੀਆਂ ਮਿਡ ਡੇ ਮੀਲ ਆਸ਼ਾ ਵਰਕਰਾਂ, ਇਹਨਾਂ ਨੂੰ ਘੱਟੋ ਘੱਟ ਉਜਰਤ ਦੇ ਘੇਰੇ 'ਚ ਲਿਆਵੇ। ਇਹ ਸਾਡੀਆਂ ਮੁੱਖ ਮੰਗਾਂ ਹੈ, ਜਿਹਦੇ ਲਈ ਸਾਡੀ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਅਸੀਂ ਦਸੰਬਰ ਮਹੀਨੇ ਦੇ ਵਿੱਚ ਡੇਟਾ ਅਸੀਂ ਮੀਟਿੰਗ ਕਰਕੇ ਐਲਾਨ ਕਰ ਰਹੇ ਹਾਂ, ਮੰਤਰੀਆਂ ਦੀ ਕੋਠੀਆਂ ਦਾ ਘਿਰਾਓ ਕਰਾਂਗੇ ਅਸੀਂ। ਸਾਡਾ ਅਗਲਾ।
ਕੋਆਰਡੀਨੇਟਰ ਫੈਡਰੇਸ਼ਨ ਜਥੇਬੰਦੀ ਵੱਲੋਂ।
ਕੀ ਕਾਰਨ ਸੀ?
ਕਾਰਨ ਇਹ ਆ ਕਿ ਜੋ ਵੀ ਸਾਡੇ ਸਾਰੇ ਮੁਲਾਜ਼ਮਾਂ ਨੂੰ ਮੰਗ- ਅਹ ਇਹ ਪਰੇਸ਼ਾਨੀਆਂ ਆ ਰਹੀਆਂ ਆ, ਉਹਨਾਂ ਦੀਆਂ ਅਸੀਂ ਜਾਣੀ ਕਿ ਚਾਹੁੰਦੇ ਆ ਕਿ ਸਾਡਾ ਇਹਨਾਂ ਦਾ ਸਮੱਸਿਆਵਾਂ ਦਾ ਹੱਲ ਛੇਤੀ ਕੀਤਾ ਜਾਵੇ। ਆਸ਼ਾ ਵਰਕਰਾਂ, ਮਿਡ ਡੇ ਮੀਲ ਤੇ ਆਂਗਣਵਾੜੀ ਵਰਕਰਾਂ ਨੂੰ ਘੱਟੋ ਘੱਟ ਉਜਰਤ ਦੇ ਘੇਰੇ ਵਿੱਚ ਜਲਦ ਤੋਂ ਜਲਦ ਲਿਆਂਦਾ ਜਾਵੇ, ਨਹੀਂ ਤਾਂ ਅਸੀਂ ਪੰਜਾਬ ਸਬਆਰਡੀਨੇਟਰ ਫੈਡਰੇਸ਼ਨ ਦੀ ਮਤਲਬ ਕਿ ਸਰਪ੍ਰਸਤੀ ਦੇ ਹੇਠ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਆਉਣ ਵਾਲੇ ਇਹਨਾਂ ਨੂੰ ਚੋਣਾਂ ਦੇ ਵਿੱਚ ਵੀ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ, ਤੇ ਜੇ ਸਾਡੀਆਂ ਇਹਨਾਂ ਨੇ ਮੰਗਾਂ ਛੇਤੀ ਤੋਂ ਛੇਤੀ ਹੱਲ ਨਾ।
ਕਿੱਥੇ ਆ?
ਹੁਸ਼ਿਆਰਪੁਰ, ਹੁਸ਼ਿਆਰਪੁਰ ਮਿਡ ਡੇ।
ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਬੜੀਆਂ ਸਾਰੀਆਂ ਮੰਗਾਂ ਜਿਹੜੀ
ਕੀ ਕਹਿਣਾ ਚਾਹੁੰਦੇ ਹੋ?
ਮੈਂ ਭਗਵੰਤ ਮਾਨ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਸਾਡੀਆਂ ਤਨਖਾਹਾਂ ਵਾਧਾ ਨਹੀਂ ਕਰਨਾ, ਜੋ ਸਾਡਾ ਮਾਣ ਭੱਤਾ ਉਹ ਤਾਂ ਸਾਨੂੰ ਦਿੱਤਾ ਜਾਵੇ, ਕਿਉਂਕਿ ਉਹੀ ਮਾਣ ਭੱਤੇ ਨਾਲ ਸਾਡੀਆਂ ਭੈਣਾਂ ਦਾ ਗੁਜ਼ਾਰਾ ਹੁੰਦਾ ਆ।
ਲਗਾਤਾਰ ਦਸ ਸਾਲ ਤੋਂ ਜਿਹੜੀ ਸਰਕਾਰ ਨੂੰ ਆ ਰਹੀ ਹੈ,
ਮਾਣ ਭੱਤਾ ਤਾਂ ਤੁਸੀਂ ਵਧਵਾਉਣਾ ਹੀ ਵਧਾਉਣਾ ਆ, ਸਾਡਾ ਜਿਹੜਾ ਮਾਣ ਭੱਤਾ ਉਹ ਤਾਂ ਸਾਨੂੰ ਟਾਈਮ ਤੋਂ ਟਾਈਮ ਦਿੱਤਾ ਜਾਵੇ। ਜਿਹੜੀ ਪੰਦਰਾਂ ਸੌ ਰੁਪਈਆ ਤਨਖਾਹ ਪਾਈ ਆ, ਉਹ ਵੀ ਨਹੀਂ ਕਹਿੰਦੇ ਪਾਈ ਹੈਗੀ। ਸਾਡੀਆਂ ਭੈਣਾਂ ਘਰ ਦੇ ਚੁੱਲ੍ਹੇ ਚ ਚੌਂਕੇ ਕਿੱਦਾਂ ਚਲਾਉਣ, ਬੱਚਿਆਂ ਨੂੰ ਕਿੱਦਾਂ ਪੜ੍ਹਾਉਣ, ਬਹੁਤ ਔਖਾ ਹੋ ਗਿਆ। ਭਗਵੰਤ ਮਾਨ, ਬਸ ਇਹੀ ਬੇਨਤੀ ਆ, ਜਾਂਦਾ ਜਾਂਦਾ ਜੇ ਕੁਝ ਖੱਟਣਾ ਚਾਹੁੰਦਾ ਤਾਂ ਬੀਬੀਆਂ ਦੀਆਂ ਦੁਆਵਾਂ ਖੱਟ ਲੈ, ਤੈਨੂੰ ਕੁਛ ਮਤਲਬ ਤੇਰੀ ਕੁਛ ਨਾ ਕੁਛ ਤਾਂ ਉੱਪਰ ਜਾ ਕੇ ਤਨ- ਕੁਛ ਨਾ ਕੁਛ ਉੱਪਰ ਜਾ ਕੇ ਤਾਂ ਤੈਨੂੰ ਸ਼ਾਂਤੀ ਮਿਲੂਗੀ, ਨਹੀਂ ਤਾਂ ਪਿੱਟ ਸਿਆਪੇ ਤੇ ਤੇਰੇ ਇੱਦਾਂ ਹੀ ਹੁੰਦੇ ਰਹਿਣੇ ਆ। ਜੇ ਸਾਡੀ ਮੰਗਾਂ ਨਹੀਂ ਪੂਰੀਆਂ ਕਰਨੀਆਂ, ਅਸੀਂ ਤਾਂ ਘਰ ਤੱਕ ਕਿਸੇ ਦਾ ਘੜਾਊ ਕੱਲੇ ਕਰੇ ਲੈਣਾ। ਛੋਪਲਾ ਜਿੰਨਾ ਸੁਪਨਾ ਆ, ਅਸੀਂ ਕੱਢਣਾ ਜਾਣਦੇ ਆ।